ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਈਆਂ ਨੇ ਅਮਨ ਅਮਾਨ ਦੇ ਨਾਲ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ ਹੈ ਕੈਂਡੀਡੇਟ ਦੇ ਤੌਰ ਦੇਤੇ ਤੇ ਖਾਸ ਤੌਰ ਦੇਤੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਇਹ ਬੜੇ ਸਾਲਾਂ ਤੋਂ ਬਾਅਦ ਹੋਇਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚ ਲੋਕ ਲਾਈਨਾਂ ਲਾ ਕੇ ਉਹਨਾਂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਦੂਸਰਾ ਇਹਦੇ ਨਾਲ ਅਵੇਅਰਨੈਸ ਬਹੁਤ ਆਈ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਕੀ ਹੈ ਪੰਚਾਇਤ ਸਮਿਤੀ ਦੀਆਂ ਚੋਣਾਂ ਕੀ ਨੇ ਨਹੀਂ ਤਾਂ ਜਿਸ ਤਰੀਕੇ ਦੇ ਨਾਲ ਇਹ ਪਹਿਲਾਂ ਚੋਣਾਂ ਲੁੱਟ ਲਈਆਂ ਜਾਂਦੀਆਂ ਸਨ ਉਹਦੇ ਬਹੁਤ ਸਾਰੀਆਂ ਖਬਰਾਂ ਅੱਜ ਵੀ ਜਿਹੜੀਆਂ ਉਹ ਨੈੱਟ ਦੇ ਉੱਤੇ ਪਈਆਂ ਨੇ ਵਿਰੋਧੀ ਧਿਰਾਂ ਦੇ ਵੱਲੋਂ ਜਿਹੜੀ ਇੱਕ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ ਕੱਲ ਸ਼ਾਮ ਦੀ ਅੱਜ ਸਵੇਰ ਤੋਂ ਕਿ ਬੂਥ ਕੈਪਚਰ ਹੋਏ ਨੇ ਜਾਂ ਕਿਸੇ ਜਗ੍ਹਾ ਦੇਤੇ ਕੋਈ ਹੇਰਾਫੇਰੀ ਹੋਈ ਆ ਪਹਿਲਾ ਇਹੀ ਰੋਲਾ ਪਾਉਂਦੇ ਸੀਗੇ ਕਿ ਕਿਸੇ ਨੂੰ ਪੇਪਰ ਨਹੀਂ ਭਰਨ ਦਿੱਤੇ ਖੋਲੇ ਗਏ ਪੇਪਰ ਜੇ ਤੁਸੀਂ ਲਿਸਟਾਂ ਵੇਖੋਗੇ ਜਿਨ੍ਹਾਂ ਨੇ ਚੋਣਾ ਲੜੀਆਂ ਨੇ ਤੇ ਉਹਦੇ ਵਿੱਚ ਇਹ ਝੂਠੇ ਸਾਬਤ ਹੋ ਰਹੇ ਨੇ ਕਿਉਂਕਿ ਹਰ ਪਾਰਟੀ ਦੇ ਕੈਂਡੀਡੇਟ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਪਹਿਲਾਂ ਹੀ ਰੋਲਾ ਜਿਹੜਾ ਸੀ ਉਹ ਪੌੜਾ ਸ਼ੁਰੂ ਕਰ ਦਿੱਤਾ ਔਰ ਹੁਣ ਇਹੇ ਨਤੀਜੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੇਰ ਰੌਲਾ ਪਾ ਕੇ ਧਿਆਨ ਡਾਈਵਰਟ ਕਰਨਾ ਚਾਹੁੰਦੇ ਨੇ ਕਿਉਂਕਿ ਹਾਰ ਇਹਨਾਂ ਨੂੰ ਦਿਖ ਰਹੀ ਹੈ ਸਾਰਿਆਂ ਨੂੰ ਲੋਕਾਂ ਨੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਪਾਈਆਂ ਨੇ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਇਹ ਨਤੀਜੇ ਤੁਹਾਨੂੰ 17 ਤਰੀਕ ਨੂੰ ਦੱਸ ਦੇਣਗੇ ਜਿੱਥੋਂ ਤੱਕ ਇਹ ਗੱਲ ਕਰ ਰਹੇ ਨੇ ਬੂਥ ਕੈਪਚਰ ਕਰਨ ਦੀ ਜਾਹਿਰਾ ਫੇਰੀ ਕਰਨ ਦੀ ਕਿਸੇ ਜਗ੍ਹਾ ਤੋਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਹੈ ਕਿ ਕਿਸੇ ਜਗ੍ਹਾ ਦੇਤੇ ਪੁਲਿਸ ਨੇ ਬੂਥ ਦੇ ਉੱਤੇ ਕਿਸੇ ਇੱਕ ਧਿਰ ਦੇ ਬੰਦਿਆਂ ਨੂੰ ਸਿਰਫ ਅੰਦਰ ਜਾਣ ਦਿੱਤਾ ਹੋਵੇ ਕੋਈ ਕਿਸੇ ਜਗ੍ਹਾ ਤੋਂ ਕੋਈ ਸ਼ਿਕਾਇਤ ਨਹੀਂ ਗਈ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਗਈ ਕਿਸੇ ਜਗ੍ਹਾ ਦੇਤੇ ਕੋਈ ਜਾਨੀ ਨੁਕਸਾਨ ਹੋਇਆ ਹੋਵੇ ਕੋਈ ਸ਼ਿਕਾਇਤ ਨਹੀਂ ਹੈ ਕਿ ਕਿਸੇ ਕਿਸਮ ਦਾ مالی ਨੁਕਸਾਨ ਕੋਈ ਹੋਇਆ ਹੋਵੇ ਜੇ ਇੱਕ ਦੋ ਜਗ੍ਹਾ ਦੇ ਉੱਤੇ ਮਾਮੂਲੀ ਝੜਪਾਂ ਹੋਈਆਂ ਨੇ ਤਾਂ ਉਹਨਾਂ ਨੂੰ ਬਹੁਤ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਹੈ ਮੇਰੇ ਕੋਲੇ ਇਹ ਵੱਖੋ ਵੱਖਰਾ ਡਾਟਾ ਹੈ ਵੱਖੋ ਵੱਖਰੇ ਸਾਲਾਂ ਦਾ ਘਟਨਾਵਾਂ ਜਿਹੜੀਆਂ ਵਾਪਰਦੀਆਂ ਰਹੀਆਂ ਨੇ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਤਿੰਨ ਸਾਲਾਂ ਦਾ ਜਿਹੜਾ ਜੀ ਉਹ ਜ਼ਿਕਰ ਹੈ 2008 2013 ਤੇ 2018 2008 ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸੀ 13 ਵਾਲੀਆਂ ਚੋਣਾਂ ਦੇ ਵਿੱਚ ਫਿਰ ਇਹਨਾਂ ਦੋਨਾਂ ਦਾ ਗੱਠਜੋੜ ਸੀ ਔਰ 2018 ਦੇ ਵਿੱਚ ਕਾਂਗਰਸ ਨੇ ਇਹ ਚੋਣਾਂ ਜਿਹੜੀਆਂ ਉਹ ਲੁੱਟੀਆਂ ਸਨ ਜਿਸ ਤਰੀਕੇ ਦੇ ਨਾਲ 2008 ਦੇ ਵਿੱਚ ਗੁੱਡਾ ਗਰਦੀ ਦਾ ਨਾਚ ਜਿਹੜਾ ਉਹ ਨੱਚਿਆ ਗਿਆ ਸੀ ਪੰਜਾਬ ਦੇ ਵਿੱਚ ਕਿਸੇ ਦੂਜੀ ਧਿਰ ਨੂੰ ਬੂਤ ਤੱਕ ਨਹੀਂ ਸੀ ਲਾਉਣ ਦਿੱਤਾ ਗਿਆ ਬੂਤ ਕੈਪਚਰ ਕਰਨੇ ਤਾਂ ਬਹੁਤ ਦੂਰ ਵਾਲੀ ਗੱਲ ਸੀ ਬੂਤ ਹੀ ਨਹੀਂ ਸੀ ਲਾਉਣ ਦਿੱਤਾ ਗਿਆ ਪਹਿਲਾ ਪੇਪਰ ਜਿਹੜੇ ਉਹ ਨਹੀਂ ਭਰਨ ਦਿੱਤੇ ਗਏ ਸੀ ਕਿਸੇ ਨੂੰ ਥਾ ਥਾ ਦੇ ਉੱਤੇ ਹਿੰਸਾ ਹੋਈ ਕਤਲ ਹੋਏ ਕਤਲਾਂ ਦੇ ਮਾਮਲੇ ਦਰਜ ਨੇ 2008 ਦੇ ਵਿੱਚ ਉਹੀ ਸਾਰਾ ਕੁਝ ਫੇਰ 2013 ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਨੇ ਪੰਜਾਬ ਦੇ ਵਿੱਚ ਕੀਤਾ ਇੱਥੋਂ ਤੱਕ ਕਿ ਜਦੋਂ 2008 ਦੇ ਵਿੱਚ ਜਿਸ ਕਿਸਮ ਦੀ ਗੁੰਡਾਗਰਦੀ ਉਦੋਂ ਮਾਝੇ ਦੇ ਜਰਨਲਕ ਹੋਣ ਵਾਲੇ ਨੇ ਕੀਤੀ ਮਾਝੇ ਦੇ ਵਿੱਚ ਜਾਂ ਬਾਕੀ ਥਾਵਾਂ ਦੇ ਉੱਤੇ ਤੇ ਉਦੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ ਜਲੰਧਰ ਤੋਂ ਉਹਨਾਂ ਦਾ ਬਿਆਨ ਵੀ ਤੁਸੀਂ ਨੈੱਟ ਦੇ ਉੱਤੇ ਈਜ਼ੀ ਲੱਭ ਸਕਦੇ ਹੋ ਮਨੁਜਨ ਕਾਲੀਆ ਹੋਰਾਂ ਦਾ ਕਿ ਮੈਂ ਐਡਵਾਨੀ ਹੋਰਾਂ ਨੂੰ ਇਹਦੀ ਪੂਰੀ ਜਾਣਕਾਰੀ ਦਿੱਤੀ ਆ ਤੇ ਅਸੀਂ ਗੱਠ ਜੋੜ ਤੋਂ ਪਛਾਹ ਵੀ ਹਟ ਸਕਦੇ ਆ ਜਿਸ ਕਿਸਮ ਦੇ ਨਾਲ ਕਿਉਂਕਿ ਭਾਰਤੀ ਜਨਤਾ ਪਾਰਟੀ ਵਾਲੇ ਹੀ ਕੁੱਟੇ ਗਏ ਸੀ ਜੇ ਤੁਹਾਨੂੰ ਯਾਦ ਹੋਵੇ ਤਾਂ ਭਜਾਪਾ ਭਜਾ ਕੇ ਉਹਨਾਂ ਨੂੰ ਕੁੱਟਿਆ ਗਿਆ ਸੀਗਾ 2013 ਦੇ ਵਿੱਚ ਫੇਰ ਉਹੀ ਕੁਝ ਵਾਪਰਦਾ 13 ਦੇ ਵਿੱਚ ਪਟਿਆਲੇ ਦੇ ਵਿੱਚ ਵੀ ਇੱਕ ਜਿਹੜਾ ਉਹ ਕਤਲ ਹੁੰਦਾ ਥਾਣਾ ਝੁਲਕਾ ਦੇ ਵਿੱਚ ਜਿਹੜਾ ਉਹ ਮਾਮਲਾ ਦਰਜ ਹੋਇਆ ਸੀਗਾ ਇੱਕ ਤੋਂ ਵੱਧ ਜਿਹੜੇ ਉਹ ਕਤਲ ਹੁੰਦੇ ਆ ਤੇ ਫੇਰ 17 ਦੇ ਵਿੱਚ ਆਉਂਦੇ ਨੇ ਕਾਂਗਰਸ ਵਾਲੇ ਉਹੀ ਪ੍ਰੈਕਟਿਸ ਉਹ ਕਰਦੇ ਨੇ ਜਿਹੜੀ ਉਹਨਾਂ ਨੇ 2008 ਤੇ 13 ਦੇ ਵਿੱਚ ਵੇਖੀ ਹੋਈ ਸੀ ਜਾਂ ਭੁਗਤੀ ਹੋਈ ਸੀ ਉਦੋਂ ਉਹਨਾਂ ਨੇ ਆ ਕੇ ਜਿਸ ਤਰੀਕੇ ਦੇ ਨਾਲ ਚਾਹੇ ਉਹ ਨਿਗਮ ਦੀਆਂ ਚੋਣਾਂ ਹੋਈਆਂ ਔਰ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਉਹੀ ਗੁੰਡਾਗਰਦੀ ਉਹਨਾਂ ਨੇ ਥਾਂ ਥਾਂ ਦੇ ਉੱਤੇ ਕੀਤੀ ਤੁਸੀਂ ਸਾਰੇ نیٹ ਦੇ ਨਾਲ ਬਹੁਤ ਨੇੜਿਓਂ ਜੁੜੇ ਹੋਇਓ ਜਦੋਂ ਤੁਸੀਂ ਪਾਓਗੇ ਨਿਗਮ ਚੋਣਾਂ ਦੇ ਬਾਰੇ ਦੇ ਵਿੱਚ 2008 ਦਾ ਡਾਟਾ 13 ਦਾ ਡਾਟਾ 18 ਦਾ ਡਾਟਾ ਤੁਹਾਨੂੰ ਆ ਜਾਊਗਾ ਉੱਥੇ ਪੰਚਾਇਤ ਪੋਲਸ ਅਕਾਲੀ ਕਾਂਗਰਸ ਲਾਸ ਮੈਨ ਈਚ ਦੋਵੇਂ ਪਾਸੇ ਤੋਂ ਇੱਕ ਇੱਕ ਜਿਹੜਾ ਦੀ ਉਹ ਮਰਿਆ ਹਿੰਦੁਸਤਾਨ ਟਾਈਮ ਦੀ ਜਿਹੜੀ ਉਹ ਖਬਰ ਹੈ ਔਰ ਪ੍ਰਕਾਸ਼ ਸਿੰਘ ਬਾਦਲਹੂਰੀ 2008 ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਬਹੁਤ ਫੇਅਰ ਇਲੈਕਸ਼ਨ ਕਰਾਈਆਂ ਨੇ ਜਦੋਂ ਕਿ ਕਾਂਗਰਸ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਦੋਂ ਵੀ ਗਈ ਸੀ 13 ਦੇ ਵਿੱਚ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਾਂਗਰਸ ਗਈ ਸੀ ਇਸ ਗੱਲ ਨੂੰ ਲੈ ਕੇ ਕਿ ਥਾਥਾਂ ਦੇ ਉੱਤੇ ਬਲੌਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਜਪਾ ਨੇ ਗੁੰਡਾਗਰਦੀ ਦੇ ਨਾਲ ਇਹ ਚੋਣਾਂ ਦੇਤੇ ਬੂਥ ਕੈਪਚਰਿੰਗ ਜਿਹੜੀ ਇਹ ਕੀਤੀ ਹੈ ਕਿਸੇ ਜਗ੍ਹਾ ਦੇ ਉੱਤੇ ਕੋਈ ਬੂਥ ਕੈਪਚਰ ਜਿਹੜਾ ਉਹ ਨਹੀਂ ਹੋਇਆ ਨਾ ਕਿਸੇ ਕਿਸਮ ਦਾ ਕੋਈ ਮਾਮਲਾ ਜਿਹੜਾ ਉਹ ਦਰਜ ਹੋਇਆ ਫੇਅਰ ਇਲੈਕਸ਼ਨ ਜਿਹੜੀਆਂ ਉਹ ਤੁਸੀਂ ਪ੍ਰਸ਼ਾਸਨ ਤੋਂ ਵੀ ਪੁੱਛ ਸਕਦੇ ਹੋ ਆਪਣੇ ਤੌਰ ਦੇ ਉੱਤੇ ਵੀ 16 ਬੂਥ ਨੇ ਜਿਨ੍ਹਾਂ ਦੇ ਉੱਤੇ ਚੋਣਾ ਦੁਬਾਰਾ ਹੋਣੀਆਂ ਨੇ ਕੱਲ ਨੂੰ ਉੱਥੇ ਵੋਟਾਂ ਪੈਣੀਆਂ ਨੇ ਉਹ ਇਸ ਕਰਕੇ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਕੋਈ ਜਿਹੜਾ ਚੋਣ ਨਿਸ਼ਾਨ ਸੀ ਉਹ ਗਲਤ ਛਪ ਗਿਆ ਕੈਂਡੀਡੇਟ ਦਾ ਨਾਮ ਜਿਹੜਾ ਉਹ ਗਲਤ ਛਪ ਗਿਆ ਜਾਂ ਕਿਸੇ ਜਗ੍ਹਾ ਤੇ ਕੁਝ ਇੱਕ ਦੋ ਟੈਕਨੀਕਲ ਪ੍ਰੋਬਲਮਸ ਆਈਆਂ ਨੇ ਉਹ ਜਿਹੜੀਆਂ ਚੋਣਾਂ ਰੱਦ ਕੀਤੀਆਂ ਗਈਆਂ ਨੇ ਕਿਸੇ ਕਿਸਮ ਦੀ ਹਿੰਸਾ ਦੀ ਵਜ੍ਹਾ ਕਰਕੇ ਨਹੀਂ ਕੀਤੀਆਂ ਗਈਆਂ ਕੋਈ ਹਿੰਸਾ ਜਿਹੜੀ ਐ ਕਿਸੇ ਜਗ੍ਹਾ ਦਿੱਤੇ ਪੰਜਾਬ ਦੇ ਵਿੱਚ ਨਹੀਂ ਹੋਈ ਆਪੋਜੀਸ਼ਨ ਵਿਰੋਧੀ ਧਿਰਾਂ ਵਾਲੇ ਸਿਰਫ ਔਰ ਸਿਰਫ 17 ਤਰੀਕ ਨੂੰ ਆਉਣ ਵਾਲੇ ਨਤੀਜਿਆਂ ਤੋਂ ਪਹਿਲਾਂ ਹੀ ਰੌਲਾ ਪਾ ਕੇ ਬੈਠ ਗਏ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਕਿੰਨੀਆਂ ਕਵੋਟਾ ਉਹਨਾਂ ਨੂੰ ਪਾਈਆਂ ਨੇ ਜਦੋਂ ਇਹ ਐਗਜ਼ੈਕਟ ਫਿਗਰਸ ਜਿਹੜੀਆਂ 17 ਤਰੀਕ ਨੂੰ ਆ ਜਾਣਗੀਆਂ ਤੁਸੀਂ ਪਰਸੈਂਟੇਜ ਦੇ ਹਿਸਾਬ ਦੇ ਨਾਲ ਦੇਖ ਲੈਣਾ ਕਿ ਕਿੰਨੀਆਂ ਵੋਟਾਂ ਵ੍ਰੋਧੀ ਧਿਰਾਂ ਨੂੰ ਗਈਆਂ ਨੇ ਤੇ ਕਿੰਨੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਉਹਦੇ ਕੰਮਾਂ ਦੇ ਆਧਾਰ ਦੇ ਉੱਤੇ ਪਈਆਂ ਨੇ ਮੈਂ ਇਹੀ ਕਹਿਣਾ ਸੀ ਕੋਈ ਤੁਹਾਡਾ ਹੋਰ ਸਵਾਲ ਸ hẳn ਜਿਹੜਾ ਤੁਸੀਂ ਡਾਕਾ ਦਿੱਤਾ ਕਿੰਨੀ ਬਹੁਤ ਬਹੁਤ ਧੰਨਵਾਦ ਜੀ ਖੁਰੀ ਫੇਰ ਤੁਹਾਡਾ ਇੱਥੇ ਪ੍ਰੈਸ ਕਾਨਫਰੰਸ ਦੇ ਵਿੱਚ ਆਉਣ ਲਈ ਜਿਹੜੇ ਵੀ ਤੁਸੀਂ ادارے ਤੋਂ ਆਏ ਹੋ ਪ੍ਰਿੰਟ মিডিਆ ਤੋਂ ਸੋਸ਼ਲ ਮੀਡੀਆ ਤੋਂ ਇਲੈਕਟ੍ਰੋਨਿਕ ਮੀਡੀਆ ਤੋਂ ਸਭ ਤੋਂ ਪਹਿਲਾਂ ਤਾਂ ਕੱਲ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਈਆਂ ਨੇ ਅਮਨ ਆਮਾਨ ਦੇ ਨਾਲ ਜਿਨ੍ਹਾਂ ਲੋਕਾਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ ਹੈ ਕੈਂਡੀਡੇਟ ਦੇ ਤੌਰ ਦੇਤੇ ਤੇ ਖਾਸ ਤੌਰ ਦੇਤੇ ਵੋਟਰਾਂ ਦਾ ਬਹੁਤ-ਬਹੁਤ ਧੰਨਵਾਦ ਇਹ ਬੜੇ ਸਾਲਾਂ ਤੋਂ ਬਾਅਦ ਹੋਇਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚ ਲੋਕ ਲਾਈਨਾਂ ਲਾ ਕੇ ਉਹਨਾਂ ਨੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਦੂਸਰਾ ਇਹਦੇ ਨਾਲ ਅਵੇਅਰਨੈਸ ਬਹੁਤ ਆਈ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਕੀ ਹੈ ਪੰਚਾਇਤ ਸਮਿਤੀ ਦੀਆਂ ਚੋਣਾਂ ਕੀ ਨੇ ਨਹੀਂ ਤਾਂ ਜਿਸ ਤਰੀਕੇ ਦੇ ਨਾਲ ਇਹ ਪਹਿਲਾਂ ਚੋਣਾਂ ਲੁੱਟ ਲਈਆਂ ਜਾਂਦੀਆਂ ਸਨ ਉਹਦੇ ਬਹੁਤ ਸਾਰੀਆਂ ਖਬਰਾਂ ਅੱਜ ਵੀ ਜਿਹੜੀਆਂ ਉਹ ਨੈੱਟ ਦੇ ਉੱਤੇ ਪਈਆਂ ਨੇ ਵਿਰੋਧੀ ਧਿਰਾਂ ਦੇ ਵੱਲੋਂ ਜਿਹੜੀ ਇੱਕ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ ਕੱਲ ਸ਼ਾਮ ਦੀ ਅੱਜ ਸਵੇਰ ਤੋਂ ਜੇ ਬੂਥ ਕੈਪਚਰ ਹੋਏ ਨੇ ਜਾਂ ਕਿਸੇ ਜਗ੍ਹਾ ਦੇਤੇ ਕੋਈ ਹੇਰਾਫੇਰੀ ਹੋਈ ਹੈ ਪਹਿਲਾਂ ਇਹੀ ਰੋਲਾ ਪਾਉਂਦੇ ਸੀਗੇ ਕਿ ਕਿਸੇ ਨੂੰ ਪੇਪਰ ਨਹੀਂ ਭਰਨ ਦਿੱਤੇ ਖੋਲੇ ਗਏ ਪੇਪਰ ਜੇ ਤੁਸੀਂ ਲਿਸਟਾਂ ਵੇਖੋਗੇ ਜਿਨ੍ਹਾਂ ਨੇ ਚੋਣਾਂ ਲੜੀਆਂ ਨੇ ਤੇ ਉਹਦੇ ਵਿੱਚ ਇਹ ਝੂਠੇ ਸਾਬਤ ਹੋ ਰਹੇ ਨੇ ਕਿਉਂਕਿ ਹਰ ਪਾਰਟੀ ਦੇ ਕੈਂਡੀਡੇਟ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਉਸ ਤੋਂ ਬਾਅਦ ਇਹਨਾਂ ਨੇ ਪਹਿਲਾਂ ਹੀ ਰੋਲਾ ਜਿਹੜਾ ਸੀ ਉਹ ਪਾਉਣਾ ਸ਼ੁਰੂ ਕਰ ਦਿੱਤਾ ਔਰ ਹੁਣ ਇਹ ਨਤੀਜੇ ਆਉਣ ਤੋਂ ਪਹਿਲਾਂ ਇੱਕ ਵਾਰੀ ਫੇਰ ਰੌਲਾ ਪਾ ਕੇ ਧਿਆਨ ਡਾਈਵਰਟ ਕਰਨਾ ਚਾਹੁੰਦੇ ਨੇ ਕਿਉਂਕਿ ਹਾਰ ਇਹਨਾਂ ਨੂੰ ਦਿਖ ਰਹੀ ਹੈ ਸਾਰਿਆਂ ਨੂੰ ਲੋਕਾਂ ਨੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਪਾਈਆਂ ਨੇ ਇਹ ਮੈਂ ਦਾਅਵੇ ਦੇ ਨਾਲ ਕਹਿ ਸਕਦਾ ਇਹ ਨਤੀਜੇ ਤੁਹਾਨੂੰ 17 ਤਰੀਕ ਨੂੰ ਦੱਸ ਦੇਣਗੇ ਜਿੱਥੋਂ ਤੱਕ ਇਹ ਗੱਲ ਕਰ ਰਹੇ ਨੇ ਬੂਥ ਕੈਪਚਰ ਕਰਨ ਦੀ ਜਾਹੇਰਾ ਫੇਰੀ ਕਰਨ ਦੀ ਕਿਸੇ ਜਗ੍ਹਾ ਤੋਂ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਹੈ ਕਿ ਕਿਸੇ ਜਗ੍ਹਾ ਦੇਤੇ ਪੁਲਿਸ ਨੇ ਬੂਤ ਦੇ ਉੱਤੇ ਕਿਸੇ ਇੱਕ ਧਿਰ ਦੇ ਬੰਦਿਆਂ ਨੂੰ ਸਿਰਫ ਅੰਦਰ ਜਾਣ ਦਿੱਤਾ ਹੋਵੇ ਕੋਈ ਕਿਸੇ ਜਗ੍ਹਾ ਤੋਂ ਕੋਈ ਸ਼ਿਕਾਇਤ ਨਹੀਂ ਗਈ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਗਈ ਕਿਸੇ ਜਗ੍ਹਾ ਦੇਤੇ ਕੋਈ ਜਾਨੀ ਨੁਕਸਾਨ ਹੋਇਆ ਹੋਵੇ ਕੋਈ ਸ਼ਿਕਾਇਤ ਨਹੀਂ ਹੈ ਕਿ ਕਿਸੇ ਕਿਸਮ ਦਾ مالی ਨੁਕਸਾਨ ਕੋਈ ਹੋਇਆ ਹੋਵੇ ਜੇ ਇੱਕ ਦੋ ਜਗ੍ਹਾ ਦੇ ਉੱਤੇ ਮਾਮੂਲੀ ਝੜਪਾਂ ਹੋਈਆਂ ਨੇ ਤਾਂ ਉਹਨਾਂ ਨੂੰ ਬਹੁਤ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਹੈ ਮੇਰੇ ਕੋਲੇ ਇਹ ਵੱਖੋ ਵੱਖਰਾ ਡਾਟਾ ਹੈ ਵੱਖੋ ਵੱਖਰੇ ਸਾਲਾਂ ਦਾ ਕਟਨਾਵਾ ਜਿਹੜੀਆਂ ਆਪਰ ਦੀਆਂ ਰਹੀਆਂ ਨੇ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਤਿੰਨ ਸਾਲਾਂ ਦਾ ਜਿਹੜਾ ਜੀ ਉਹ ਜ਼ਿਕਰ ਹੈ 2008 2013 ਤੇ 2018 2008 ਦੇ ਵਿੱਚ ਅਕਾਲੀ ਦਲ ਬਾਦਲ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸੀ 13 ਵਾਲੀਆਂ ਚੋਣਾਂ ਦੇ ਵਿੱਚ ਫਿਰ ਇਹਨਾਂ ਦੋਨਾਂ ਦਾ ਗੱਠਜੋੜ ਸੀ ਔਰ 2018 ਦੇ ਵਿੱਚ ਕਾਂਗਰਸ ਨੇ ਇਹ ਚੋਣਾਂ ਜੜੀਆਂ ਉਹ ਲੁੱਟੀਆਂ ਸਨ ਜਿਸ ਤਰੀਕੇ ਦੇ ਨਾਲ 2008 ਦੇ ਵਿੱਚ ਗੁੰਡਾਗਰਦੀ ਦਾ ਨਾਟ ਜਿਹੜਾ ਉਹ ਨੱਚਿਆ ਗਿਆ ਸੀ ਪੰਜਾਬ ਦੇ ਵਿੱਚ ਕਿਸੇ ਦੂਜੀ ਧਿਰ ਨੂੰ ਬੂਤ ਤੱਕ ਨਹੀਂ ਸੀ ਲਾਉਣ ਦਿੱਤਾ ਗਿਆ ਬੂਤ ਕੈਪਚਰ ਕਰਨੇ ਤਾਂ ਬਹੁਤ ਦੂਰ ਵਾਲੀ ਗੱਲ ਸੀ ਬੂਤ ਹੀ ਨਹੀਂ ਸੀ ਲਾਉਣ ਦਿੱਤਾ ਗਿਆ ਪਹਿਲਾ ਪੇਪਰ ਜਿਹੜੇ ਉਹ ਨਹੀਂ ਭਰਨ ਦਿੱਤੇ ਗਏ ਸੀ ਕਿਸੇ ਨੂੰ ਥਾਂ ਥਾਂ ਦੇ ਉੱਤੇ ਹਿੰਸਾ ਹੋਈ ਕਤਲ ਹੋਏ ਕਤਲਾਂ ਦੇ ਮਾਮਲੇ ਦਰਜ ਨੇ 2008 ਦੇ ਵਿੱਚ ਉਹੀ ਸਾਰਾ ਕੁਝ ਫੇਰ 2013 ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੀ ਗੱਠਜੋੜ ਨੇ ਪੰਜਾਬ ਦੇ ਵਿੱਚ ਕੀਤਾ ਇੱਥੋਂ ਤੱਕ ਕਿ ਜਦੋਂ 2008 ਦੇ ਵਿੱਚ ਜੇ ਇਸ ਕਿਸਮ ਦੀ ਗੁੰਡਾਗਰਦੀ ਉਦੋਂ ਮਾਝੇ ਦੇ ਜਰਨਲਕ ਹੋਣ ਵਾਲੇ ਨੇ ਕੀਤੀ ਮਾਝੇ ਦੇ ਵਿੱਚ ਜਾਂ ਬਾਕੀ ਥਾਵਾਂ ਦੇ ਉੱਤੇ ਤੇ ਉਦੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ ਜਲੰਧਰ ਤੋਂ ਉਹਨਾਂ ਦਾ ਬਿਆਨ ਵੀ ਤੁਸੀਂ ਨੈੱਟ ਦੇ ਉੱਤੇ ਈਜ਼ੀ ਲੱਭ ਸਕਦੇ ਹੋ ਮਨੁਜਨ ਕਾਲੀਆ ਹੋਰਾਂ ਦਾ ਕਿ ਮੈਂ ਐਡਵਾਨੀ ਹੋਰਾਂ ਨੂੰ ਇਹਦੀ ਪੂਰੀ ਜਾਣਕਾਰੀ ਦਿੱਤੀ ਹੈ ਤੇ ਅਸੀਂ ਗੱਠ ਜੋੜ ਤੋਂ ਪਛਾਹ ਵੀ ਹਟ ਸਕਦੇ ਆ ਜਿਸ ਕਿਸਮ ਦੇ ਨਾਲ ਕਿਉਂਕਿ ਭਾਰਤੀ ਜਨਤਾ ਪਾਰਟੀ ਵਾਲੇ ਹੀ ਕੁੱਟੇ ਗਏ ਸੀ ਜੇ ਤੁਹਾਨੂੰ ਯਾਦ ਹੋਵੇ ਤਾਂ ਭਜਾਪਾ ਭਜਾ ਕੇ ਉਹਨਾਂ ਨੂੰ ਕੁੱਟਿਆ ਗਿਆ ਸੀਗਾ 2013 ਦੇ ਵਿੱਚ ਫੇਰ ਉਹੀ ਕੁਝ ਵਾਪਰਦਾ 13 ਦੇ ਵਿੱਚ ਪਟਿਆਲੇ ਦੇ ਵਿੱਚ ਵੀ ਇੱਕ ਜਿਹੜਾ ਉਹ ਕਤਲ ਹੁੰਦਾ ਥਾਣਾ ਝੁਲਕਾ ਦੇ ਵਿੱਚ ਜਿਹੜਾ ਉਹ ਮਾਮਲਾ ਦਰਜ ਹੋਇਆ ਸੀਗਾ ਇੱਕ ਤੋਂ ਵੱਧ ਜਿਹੜੇ ਉਹ ਕਤਲ ਹੁੰਦੇ ਆ ਤੇ ਫੇਰ 17 ਦੇ ਵਿੱਚ ਆਉਂਦੇ ਨੇ ਕਾਂਗਰਸ ਵਾਲੇ ਉਹੀ ਪ੍ਰੈਕਟਿਸ ਉਹ ਕਰਦੇ ਨੇ ਜਿਹੜੀ ਉਹਨਾਂ ਨੇ 2008 ਤੇ 13 ਦੇ ਵਿੱਚ ਵੇਖੀ ਹੋਈ ਸੀ ਜਾਂ ਭੁਗਤੀ ਹੋਈ ਸੀ ਉਦੋਂ ਉਹਨਾਂ ਨੇ ਆ ਕੇ ਜਿਸ ਤਰੀਕੇ ਦੇ ਨਾਲ ਚਾਹੇ ਉਹ ਨਿਗਮ ਦੀਆਂ ਚੋਣਾਂ ਹੋਈਆਂ ਔਰ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਦੀਆਂ ਚੋਣਾਂ ਹੋਈਆਂ ਉਹਨਾਂ ਦੇ ਵਿੱਚ ਉਹੀ ਗੁੰਡਾਗਰਦੀ ਉਹਨਾਂ ਨੇ ਥਾਂ ਥਾਂ ਦੇ ਉੱਤੇ ਕੀਤੀ ਤੁਸੀਂ ਸਾਰੇ ਨੈੱਟ ਦੇ ਨਾਲ ਬਹੁਤ ਨੇੜਿਓਂ ਜੁੜੇ ਹੋਇਓ ਜਦੋਂ ਤੁਸੀਂ ਪਾਓਗੇ ਨਿਗਮ ਚੋਣਾਂ ਦੇ ਬਾਰੇ ਦੇ ਵਿੱਚ 2008 ਦਾ ਡਾਟਾ 13 ਦਾ ਡਾਟਾ 18 ਦਾ ਡਾਟਾ ਤੁਹਾਨੂੰ ਆ ਜਾਊਗਾ ਉੱਥੇ ਪੰਚਾਇਤ ਪੋਲਸ ਅਕਾਲੀ ਕਾਂਗਰਸ ਲਾਸ ਮੈਨ ਈਚ ਦੋਵੇਂ ਪਾਸੇ ਤੋਂ ਇੱਕ ਇੱਕ ਜਿਹੜਾ ਦੀ ਉਹ ਮਰਿਆ ਹਿੰਦੁਸਤਾਨ ਟਾਈਮ ਦੀ ਜਿਹੜੀ ਉਹ ਖਬਰ ਹੈ ਔਰ ਪ੍ਰਕਾਸ਼ ਸਿੰਘ ਬਾਦਲਹੂਰੀ 2008 ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਬਹੁਤ ਫੇਅਰ ਇਲੈਕਸ਼ਨ ਕਰਾਈਆਂ ਨੇ ਜਦੋਂ ਕਿ ਕਾਂਗਰਸ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਦੋਂ ਵੀ ਗਈ ਸੀ 13 ਦੇ ਵਿੱਚ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਾਂਗਰਸ ਗਈ ਸੀ ਇਸ ਗੱਲ ਨੂੰ ਲੈ ਕੇ ਕਿ ਥਾ-ਥਾ ਦੇ ਉੱਤੇ ਬਲੌਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਬਾਦਲ ਤੇ ਭਾਜਪਾ ਨੇ ਗੁੰਡਾਗਰਦੀ ਦੇ ਨਾਲ ਇਹ ਚੋਣਾਂ ਦੇਤੇ ਬੂਥ ਕੈਪਚਰਿੰਗ ਜਿਹੜੀ ਇਹ ਕੀਤੀ ਹੈ ਕਿਸੇ ਜਗ੍ਹਾ ਦੇ ਉੱਤੇ ਕੋਈ ਬੂਥ ਕੈਪਚਰ ਜਿਹੜਾ ਉਹ ਨਹੀਂ ਹੋਇਆ ਨਾ ਕਿਸੇ ਕਿਸਮ ਦਾ ਕੋਈ ਮਾਮਲਾ ਜਿਹੜਾ ਉਹ ਦਰਜ ਹੋਇਆ ਫੇਅਰ ਇਲੈਕਸ਼ਨ ਜਿਹੜੀਆਂ ਉਹ ਤੁਸੀਂ ਪ੍ਰਸ਼ਾਸਨ ਉਹ ਵੀ ਪੁੱਛ ਸਕਦੇ ਹੋ ਆਪਣੇ ਤੌਰ ਦੇ ਉੱਤੇ ਵੀ 16 ਬੂਥ ਨੇ ਜਿਨ੍ਹਾਂ ਦੇ ਉੱਤੇ ਚੋਣਾ ਦੁਬਾਰਾ ਹੋਣੀਆਂ ਨੇ ਕੱਲ ਨੂੰ ਉੱਥੇ ਵੋਟਾਂ ਪੈਣੀਆਂ ਨੇ ਉਹ ਇਸ ਕਰਕੇ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਕੋਈ ਜਿਹੜਾ ਚੋਣ ਨਿਸ਼ਾਨ ਸੀ ਉਹ ਗਲਤ ਛਪ ਗਿਆ ਕੈਂਡੀਡੇਟ ਦਾ ਨਾਮ ਜਿਹੜਾ ਉਹ ਗਲਤ ਛਪ ਗਿਆ ਜਾਂ ਕਿਸੇ ਜਗ੍ਹਾ ਤੇ ਕੁਝ ਇੱਕ ਦੋ ਟੈਕਨੀਕਲ ਪ੍ਰੋਬਲਮਸ ਆਈਆਂ ਨੇ ਉਹ ਜਿਹੜੀਆਂ ਚੋਣਾ ਰੱਦ ਕੀਤੀਆਂ ਗਈਆਂ ਨੇ ਕਿਸੇ ਕਿਸਮ ਦੀ ਹਿੰਸਾ ਦੀ ਵਜ੍ਹਾ ਕਰਕੇ ਨਹੀਂ ਕੀਤੀਆਂ ਗਈਆਂ ਕੋਈ ਹਿੰਸਾ ਜਿਹੜੀ ਹੈ ਕਿਸੇ ਜਗ੍ਹਾ ਦਿੱਤੇ ਪੰਜਾਬ ਦੇ ਵਿੱਚ ਨਹੀਂ ਹੋਈ ਆਪੋਜੀਸ਼ਨ ਵਿਰੋਧੀ ਧਿਰਾਂ ਵਾਲੇ ਸਿਰਫ ਔਰ ਸਿਰਫ 17 ਤਰੀਕ ਨੂੰ ਆਉਣ ਵਾਲੇ ਨਤੀਜਿਆਂ ਤੋਂ ਪਹਿਲਾਂ ਹੀ ਰੌਲਾ ਪਾ ਕੇ ਬੈਠ ਗਏ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਕਿੰਨੀਆਂ ਕਵੋਟਾ ਉਹਨਾਂ ਨੂੰ ਪਾਈਆਂ ਨੇ ਜਦੋਂ